ਮੇਰੀ ਪਤਨੀ ਸਿਰਫ਼ ਸਤਾਰਾਂ ਸਾਲ ਦੀ ਸੀ। ਉਹ ਮੇਰੇ ਨਾਲ ਨੇੜਤਾ ਵਧਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਂ ਹਮੇਸ਼ਾ ਇਹ ਸੋਚ ਕੇ ਪਿੱਛੇ ਹਟ ਜਾਂਦਾ ਸੀ ਕਿ ਉਹ ਹਜੇ ਵੀ ਬਹੁਤ ਛੋਟੀ ਹੈ। ਮੈਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਫ਼ਿਲਮਾਂ ਅਤੇ ਕਹਾਣੀਆਂ ਰਾਹੀਂ ਵਿਆਹ ਦੇ ਰਿਸ਼ਤੇ ਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਇੱਕ ਰਾਤ ਜਦੋਂ ਮੈਂ ਫਿਰ ਤੋਂ ਦੂਰੀ ਬਣਾਈ ਤਾਂ ਉਸ ਨੇ ਹਿੰਮਤ ਦਿਖਾਈ ਅਤੇ ਜ਼ਿੱਦ ਨਾਲ ਆਪਣੇ ਹੱਕ ਦਾ ਦਾਅਵਾ ਕੀਤਾ। ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਸ ਮਾਸੂਮ ਜਿਹੀ ਦਿਖਣ ਵਾਲੀ ਕੁੜੀ ਨੇ ਉਸ ਰਾਤ ਦੱਸ ਦਿੱਤਾ ਸੀ ਕਿ ਉਹ ਹੁਣ ਬੱਚੀ ਨਹੀਂ ਰਹੀ। ਮੈਂ ਆਪਣੀ ਛੋਟੀ ਉਮਰ ਦੀ ਪਤਨੀ ਦੇ ਵਿਵਹਾਰ ਤੋਂ ਪਰੇਸ਼ਾਨ ਸੀ, ਜੋ ਇੰਨੀ ਨੇੜੇ ਸੀ ਕਿ ਉਸ ਦੇ ਹੌਲੀ ਜਿਹੀ ਸਾਹ ਵੀ ਮੈਨੂੰ ਛੂਹ ਰਹੇ ਸੀ। ਉਸ ਦਾ ਮਾਸੂਮ ਅਤੇ ਨਰਮ ਸਪਰਸ਼ ਮੇਰੇ ਅੰਦਰ ਇੱਕ ਅਜੀਬ ਜਿਹੀ ਬੇਚੈਨੀ ਭਰ ਰਿਹਾ ਸੀ। ਰਾਤ ਦਾ ਦੂਜਾ ਪਹਿਰ ਸੀ ਅਤੇ ਉਸ ਦੀ ਮੌਜੂਦਗੀ ਮੈਨੂੰ ਕਿਸੇ ਇਮਤਿਹਾਨ ਵਰਗੀ ਮਹਿਸੂਸ ਹੋ ਰਹੀ ਸੀ। ਮੈਂ ਪਸੀਨੇ ਨਾਲ ਭਿੱਜਿਆ ਹੋਇਆ ਸੀ ਅਤੇ ਉਸ ਨੂੰ ਪੁਕਾਰਨਾ ਚਾਹੁੰਦਾ ਸੀ, ਪਰ ਗਲਾ ਜਿਵੇਂ ਜਕੜਿਆ ਹੋਇਆ ਸੀ। ਮੈਂ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰੇ ਕੋਲ ਇਸ ਤਰ੍ਹਾਂ ਸੀ ਕਿ ਹੁਣ ਆਪਣੇ ਆਪ ਨੂੰ ਉਸ ਤੋਂ ਦੂਰ ਕਰਨਾ ਮੇਰੇ ਲਈ ਆਸਾਨ ਨਹੀਂ ਸੀ। ਉਹ ਮੈਨੂੰ ਹੌਲੀ ਜਿਹੀ ਵੇਖ ਕੇ ਮੁਸਕਰਾ ਰਹੀ ਸੀ, ਜਿਵੇਂ ਮੇਰੀ ਉਲਝਣ ਨੂੰ ਸਮਝ ਵੀ ਰਹੀ ਸੀ ਅਤੇ ਇਸ ਦਾ ਆਨੰਦ ਵੀ ਲੈ ਰਹੀ ਸੀ। ਮੈਂ ਇਸ ਨਰਮ ਅਤੇ ਮਾਸੂਮ ਪਤਨੀ ਦੀ ਸ਼ਰਾਰਤ ਅੱਗੇ ਆਪਣੇ ਆਪ ਨੂੰ ਬੇਬਸ ਮਹਿਸੂਸ ਕਰ ਰਿਹਾ ਸੀ। ਵਿਆਹ ਦੇ ਇਸ ਸਮੇਂ ਵਿੱਚ ਮੈਂ ਇੰਨਾ ਤਾਂ ਸਮਝ ਚੁੱਕਾ ਸੀ ਕਿ ਉਹ ਆਪਣੀ ਉਮਰ ਦੇ ਹਿਸਾਬ ਨਾਲ ਬਚਕਾਨਾ ਮਿਜ਼ਾਜ ਵਾਲੀ ਸੀ। ਮੈਂ ਆਮ ਹਾਲਾਤਾਂ ਵਿੱਚ ਉਸ ਦੀਆਂ ਸ਼ਰਾਰਤਾਂ ਦਾ ਫ਼ਾਇਦਾ ਚੁੱਕਦਾ ਅਤੇ ਉਸ ਦੀਆਂ ਹਰਕਤਾਂ 'ਤੇ ਮੁਸਕਰਾਉਂਦਾ ਰਹਿੰਦਾ ਸੀ, ਪਰ ਮੈਨੂੰ ਬਿਲਕੁਲ ਅੰਦਾਜ਼ਾ ਨਹੀਂ ਸੀ ਕਿ ਮੇਰੀ ਮਾਸੂਮ ਪਤਨੀ ਦਾ ਅਸਲੀ ਰੂਪ ਕੀ ਸੀ। ਹਾਲੇ ਮੈਂ ਉਸ ਦੀਆਂ ਗੱਲਾਂ 'ਤੇ ਹੈਰਾਨ ਸੀ ਕਿ ਉਸ ਦੀ ਅਗਲੀ ਹਰਕਤ ਨੇ ਮੇਰਾ ਸਾਹ ਰੋਕ ਦਿੱਤਾ ਅਤੇ ਮੈਂ ਸਦਮੇ ਵਿੱਚ ਰਹਿ ਗਿਆ। ਦੋ ਮਹੀਨੇ ਪਹਿਲਾਂ ਹੀ ਮੇਰਾ ਵਿਆਹ ਹੋਇਆ ਸੀ। ਜਦੋਂ ਵਿਆਹ ਹੋਇਆ ਤਾਂ ਮੈਂ ਸਾਰਿਆਂ ਤੋਂ ਵਧਾਈਆਂ ਵਸੂਲਣ ਲੱਗ ਪਿਆ। ਮੇਰੇ ਦੋਸਤ ਛੇੜਖਾਨੀ ਕਰ ਰਹੇ ਸਨ ਅਤੇ ਮੈਂ ਹਰ ਜਵਾਬ ਬਿਨਾਂ ਹਾਸੇ ਦੇ ਦੇ ਰਿਹਾ ਸੀ। ਮੇਰੇ ਅੰਦਰ ਹਰ ਅੰਦਾਜ਼ ਤੋਂ ਖੁਸ਼ੀ ਟਪਕ ਰਹੀ ਸੀ। ਹਾਲਾਂਕਿ ਮੈਂ ਵਿਆਹ ਪੂਰੀ ਤਰ੍ਹਾਂ ਆਪਣੀ ਮਾਂ ਦੀ ਮਰਜ਼ੀ ਨਾਲ ਕੀਤਾ ਸੀ ਅਤੇ ਹਜੇ ਤੱਕ ਆਪਣੀ ਪਤਨੀ ਨੂੰ ਵੇਖਣ ਜਾਂ ਮਿਲਣ ਦਾ ਨਸੀਬ ਨਹੀਂ ਹੋਇਆ ਸੀ, ਪਰ ਮੈਂ ਹਮੇਸ਼ਾ ਆਪਣੇ ਆਪ ਨੂੰ ਆਪਣੀ ਹੋਣ ਵਾਲੀ ਪਤਨੀ ਲਈ ਅਮਾਨਤ ਵਾਂਗ ਰੱਖਿਆ ਸੀ ਅਤੇ ਆਪਣੀ ਅਠਾਈ ਸਾਲ ਦੀ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਕੁੜੀ ਨੂੰ ਸ਼ਾਮਿਲ ਨਹੀਂ ਕੀਤਾ ਸੀ। ਮੈਂ ਵੀ ਦੋਸਤਾਂ ਨਾਲ ਬੈਠਦਾ ਸੀ। ਜਦੋਂ ਮੇਰੀ ਮਾਂ ਨੇ ਮੈਨੂੰ ਖ਼ਬਰ ਭੇਜੀ ਕਿ ਮੇਰੀਆਂ ਭੈਣਾਂ ਅਤੇ ਖ਼ਾਨਦਾਨ ਦੀਆਂ ਔਰਤਾਂ ਕੁਝ ਰਸਮਾਂ ਕਰਨੀਆਂ ਚਾਹੁੰਦੀਆਂ ਹਨ, ਮੈਂ ਉੱਠ ਕੇ ਘਰ ਦੇ ਅੰਦਰ ਗਿਆ। ਮੇਰੀ ਪਤਨੀ ਸਭ ਦੇ ਸਾਹਮਣੇ ਸਿਰ ਝੁਕਾਏ ਬੈਠੀ ਸੀ ਅਤੇ ਮੈਂ ਵੇਖਿਆ ਕਿ ਉਸ ਨੇ ਘੁੰਡ ਕੱਢਿਆ ਹੋਇਆ ਸੀ।
ਮੇਰੇ ਪਹੁੰਚਣ 'ਤੇ ਮੇਰੀਆਂ ਭੈਣਾਂ ਅਤੇ ਕਜ਼ਨਾਂ ਨੇ ਮੈਨੂੰ ਫੜ ਕੇ ਉਸ ਦੇ ਨਾਲ ਬਿਠਾ ਦਿੱਤਾ। ਮੈਂ ਤਿਰਛੀ ਨਜ਼ਰ ਨਾਲ ਆਪਣੀ ਪਤਨੀ ਵੱਲ ਵੇਖਿਆ ਤਾਂ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਬਹੁਤ ਛੋਟੀ ਜਿਹੀ ਗੁੜੀਆ ਵਰਗੀ ਲੱਗ ਰਹੀ ਸੀ। ਮੈਂ ਲੰਮਾ-ਚੌੜਾ ਅਤੇ ਸਿਹਤਮੰਦ ਸੀ, ਪਰ ਮੇਰੀ ਪਤਨੀ ਮੇਰੇ ਮੁਕਾਬਲੇ ਬਹੁਤ ਕਮਜ਼ੋਰ ਅਤੇ ਛੋਟੇ ਕੱਦ ਦੀ ਕੁੜੀ ਲੱਗ ਰਹੀ ਸੀ। ਮੇਰੇ ਵਾਰ-ਵਾਰ ਦੇਖਣ 'ਤੇ ਸਾਰੇ ਹੱਸਣ ਲੱਗੇ ਅਤੇ ਮਜ਼ਾਕ ਕਰਨ ਲੱਗੇ ਕਿ ਮੈਂ ਆਪਣੀ ਪਤਨੀ ਨੂੰ ਵੇਖਣ ਲਈ ਬੇਤਾਬ ਹੋ ਰਿਹਾ ਹਾਂ। ਮੈਂ ਸਭ ਦੀ ਛੇੜਖਾਨੀ 'ਤੇ ਲੁਕ ਕੇ ਨਜ਼ਰਾਂ ਹਟਾ ਲਈਆਂ। ਤਦ ਮੇਰੀਆਂ ਭੈਣਾਂ ਨੇ ਮੈਨੂੰ ਕਿਹਾ ਕਿ ਸਾਡੀ ਭਾਬੀ ਇੰਨੀ ਸੋਹਣੀ ਕੁੜੀ ਹੈ ਕਿ ਉਸ ਦੇ ਦੀਦਾਰ ਲਈ ਤੈਨੂੰ ਵੱਡੀ ਰਕਮ ਅਦਾ ਕਰਨੀ ਪਵੇਗੀ, ਨਹੀਂ ਤਾਂ ਅਸੀਂ ਤੈਨੂੰ ਉਸ ਦਾ ਚਿਹਰਾ ਨਹੀਂ ਦਿਖਾਵਾਂਗੇ। ਮੈਂ ਹੱਸ ਕੇ ਮੋਢੇ ਉਚਕਾ ਕੇ ਕਿਹਾ ਕਿ ਮੈਨੂੰ ਕੋਈ ਜਲਦੀ ਨਹੀਂ, ਹਾਲਾਂਕਿ ਮੇਰਾ ਦਿਲ ਬੁਰੀ ਤਰ੍ਹਾਂ ਬੇਚੈਨ ਸੀ ਕਿ ਮੈਂ ਆਪਣੀ ਪਤਨੀ ਦਾ ਚਿਹਰਾ ਵੇਖਾਂ। ਮੇਰੀ ਨਜ਼ਰ ਬਾਰ-ਬਾਰ ਉਸ ਦੇ ਹੱਥਾਂ 'ਤੇ ਜਾ ਰਹੀ ਸੀ, ਜੋ ਬਹੁਤ ਛੋਟੇ ਅਤੇ ਸੋਹਣੇ ਸਨ। ਮੈਂ ਰਸਮਾਂ ਦੌਰਾਨ ਵੀ ਦੁਲਹਨ ਤੋਂ ਆਪਣੀ ਨਜ਼ਰ ਨਹੀਂ ਹਟਾ ਸਕਿਆ। ਕੁਝ ਦੇਰ ਬਾਅਦ ਮੇਰੀ ਪਤਨੀ ਨੂੰ ਮੇਰੀਆਂ ਭੈਣਾਂ ਮੇਰੇ ਕਮਰੇ ਵਿੱਚ ਲੈ ਆਈਆਂ। ਮੈਂ ਸਾਰੇ ਖਾਨਦਾਨ ਵਾਲਿਆਂ ਦੇ ਮੂੰਹੋਂ ਆਪਣੀ ਪਤਨੀ ਦੀਆਂ ਸੋਹਣੀਆਂ ਤਸਵੀਰਾਂ ਦੀ ਗੱਲ ਸੁਣ ਕੇ ਬਹੁਤ ਉਤਾਵਲਾ ਹੋ ਰਿਹਾ ਸੀ, ਇਸ ਲਈ ਥਕਾਵਟ ਦਾ ਬਹਾਨਾ ਬਣਾ ਕੇ ਆਪਣੇ ਕਮਰੇ ਵੱਲ ਵਧ ਗਿਆ। ਕਮਰੇ ਵਿੱਚ ਹਲਕਾ ਗੁਲਾਬੀ ਉਜਾਲਾ ਸੀ ਅਤੇ ਫੁੱਲਾਂ ਦੀ ਖੁਸ਼ਬੂ ਨਾਲ ਮਾਹੌਲ ਭਿੱਜ ਚੁੱਕਾ ਸੀ। ਮੇਰੀ ਪਤਨੀ ਚੁੱਪਚਾਪ ਸਿਰ ਝੁਕਾਏ ਘੁੰਡ ਕੱਢੇ ਬੈਠੀ ਸੀ। ਦਿਲ ਦੀਆਂ ਧੜਕਣਾਂ ਜਿਵੇਂ ਕਦਮਾਂ ਨਾਲ ਤੇਜ਼ ਹੋ ਰਹੀਆਂ ਸਨ। ਮੈਂ ਹੌਲੀ-ਹੌਲੀ ਉਸ ਦੇ ਕੋਲ ਪਹੁੰਚਿਆ ਅਤੇ ਉਸ ਦੇ ਪਾਸੇ ਬੈਠ ਗਿਆ। ਇੱਕ ਪਲ ਠਹਿਰ ਕੇ ਜਦੋਂ ਮੈਂ ਘੁੰਡ ਹਟਾਇਆ ਤਾਂ ਜਿਵੇਂ ਸਮਾਂ ਰੁਕ ਗਿਆ। ਉਹ ਬਹੁਤ ਸੋਹਣੀ ਸੀ। ਉਸ ਦੇ ਮਾਸੂਮ ਚਿਹਰੇ 'ਤੇ ਹਲਕੀ ਜਿਹੀ ਝਿਜਕ ਅਤੇ ਭੋਲੇਪਨ ਦੀ ਝਲਕ ਸਾਫ਼ ਝਲਕ ਰਹੀ ਸੀ। ਅੱਖਾਂ ਵੱਡੀਆਂ-ਵੱਡੀਆਂ, ਜਿਵੇਂ ਕੁਝ ਪੁੱਛ ਰਹੀਆਂ ਹੋਣ। ਮੈਂ ਹੌਲੀ ਸੁਰ ਵਿੱਚ ਪੁੱਛਿਆ, "ਤੇਰੀ ਉਮਰ ਕੀ ਹੈ?" ਉਸ ਨੇ ਹਲਕੀ ਮੁਸਕਰਾਹਟ ਨਾਲ ਜਵਾਬ ਦਿੱਤਾ, "ਕੁਝ ਮਹੀਨੇ ਪਹਿਲਾਂ ਸਤਾਰਾਂ ਸਾਲ ਪੂਰੇ ਹੋਏ ਹਨ।" ਉਸ ਦਾ ਜਵਾਬ ਸੁਣ ਕੇ ਮੈਨੂੰ ਥੋੜ੍ਹਾ ਸਕੂਨ ਮਿਲਿਆ, ਪਰ ਉਸ ਦੀਆਂ ਮਾਸੂਮ ਅੱਖਾਂ ਵਿੱਚ ਜੋ ਨਰਮੀ ਅਤੇ ਉਤਸੁਕਤਾ ਸੀ, ਉਸ ਨੇ ਮੇਰੇ ਦਿਲ ਨੂੰ ਅੰਦਰ ਤੱਕ ਛੂਹ ਲਿਆ। ਮਾਂ ਹਮੇਸ਼ਾ ਕਹਿੰਦੀ ਸੀ ਕਿ ਛੋਟੀ ਉਮਰ ਦੀ ਕੁੜੀ ਘਰ ਦੇ ਰੰਗ-ਢੰਗ ਜਲਦੀ ਅਪਣਾ ਲੈਂਦੀ ਹੈ, ਪਰ ਉਸ ਪਲ ਉਸ ਦੀ ਮਾਸੂਮੀਅਤ ਜਿਵੇਂ ਇੱਕ ਨਰਮ ਸਜ਼ਾ ਬਣ ਕੇ ਸਾਹਮਣੇ ਬੈਠੀ ਸੀ। ਕੁਝ ਹਲਕੀਆਂ ਗੱਲਾਂ ਹੋਈਆਂ ਅਤੇ ਮੈਂ ਰਸਮ ਦੇ ਤੌਰ 'ਤੇ ਉਸ ਨੂੰ ਇੱਕ ਨਾਜ਼ੁਕ ਸੋਨੇ ਦਾ ਲਾਕੇਟ ਤੋਹਫ਼ੇ ਵਜੋਂ ਦਿੱਤਾ। ਉਹ ਖੁਸ਼ੀ ਨਾਲ ਖਿੜ ਉੱਠੀ ਅਤੇ ਥੋੜ੍ਹੀ ਝਿਜਕ ਨਾਲ ਬੋਲੀ, "ਪਹਿਨਾਓ ਨਾ।" ਮੈਂ ਉਸ ਦੀਆਂ ਅੱਖਾਂ ਵਿੱਚ ਵੇਖਦਾ ਰਹਿ ਗਿਆ। ਫਿਰ ਹੌਲੀ ਜਿਹੀ ਲਾਕੇਟ ਉਸ ਦੀ ਗਰਦਨ ਵਿੱਚ ਪਹਿਨਾ ਦਿੱਤਾ। ਮੇਰੀਆਂ ਉਂਗਲਾਂ ਜਦੋਂ ਉਸ ਦੀ ਗਰਦਨ ਨੂੰ ਹੌਲੀ ਜਿਹੀ ਛੂਹ ਕੇ ਗੁਜ਼ਰੀਆਂ ਤਾਂ ਇੱਕ ਅਜੀਬ ਜਿਹੀ ਸਨਸਨੀ ਦੌੜ ਗਈ। ਆਪਣੇ ਆਪ ਨੂੰ ਸੰਭਾਲਣਾ ਆਸਾਨ ਨਹੀਂ ਸੀ। ਉਸ ਦੀ ਮਾਸੂਮ, ਸੋਹਣੀ ਅਤੇ ਅਪਣੱਤ ਬੇਚੈਨੀ ਕਰ ਰਿਹਾ ਸੀ। ਮੈਂ ਅਚਾਨਕ ਉੱਠਿਆ ਅਤੇ ਕੱਪੜੇ ਬਦਲਣ ਚਲਾ ਗਿਆ। ਬਾਥਰੂਮ ਵਿੱਚ ਦੇਰ ਤੱਕ ਰੁਕਿਆ ਤਾਂ ਜੋ ਉਹ ਆਰਾਮ ਨਾਲ ਸੌਂ ਜਾਵੇ, ਪਰ ਜਦੋਂ ਬਾਹਰ ਨਿਕਲਿਆ ਤਾਂ ਦੇਖਿਆ ਕਿ ਉਹ ਹਜੇ ਵੀ ਉਸੇ ਥਾਂ ਹੀ ਬੈਠੀ ਸੀ।
ਅਤੇ ਮੈਨੂੰ ਹੀ ਦੇਖ ਰਹੀ ਸੀ। ਹੌਲੀ ਜਿਹੀ ਕਿਹਾ, "ਹੁਣ ਤੁਸੀਂ ਵੀ ਕੱਪੜੇ ਬਦਲ ਲਓ, ਫਿਰ ਸੌਂ ਜਾਇਓ।" ਉਸ ਦੇ ਕਹਿਣ ਦੇ ਢੰਗ ਵਿੱਚ ਨਾ ਕੋਈ ਦਬਾਅ ਸੀ, ਨਾ ਕੋਈ ਡਰ, ਸਿਰਫ਼ ਸਹਿਜਤਾ ਸੀ। ਮੈਂ ਚੁੱਪਚਾਪ ਬਿਸਤਰੇ ਦੇ ਕਿਨਾਰੇ 'ਤੇ ਲੇਟ ਗਿਆ। ਇਹ ਸਾਡੀ ਵਿਆਹ ਦੀ ਪਹਿਲੀ ਰਾਤ ਸੀ। ਦਿਲ ਵਿੱਚ ਕੁਝ ਖ਼ਵਾਹਿਸ਼ਾਂ ਸਨ, ਪਰ ਉਸ ਦੀ ਮਾਸੂਮੀਅਤ ਨੇ ਸਭ ਕੁਝ ਰੋਕ ਲਿਆ ਸੀ। ਮੈਂ ਨਹੀਂ ਚਾਹੁੰਦਾ ਸੀ ਕਿ ਕੋਈ ਜਲਦਬਾਜ਼ੀ ਉਸ ਦਾ ਭਰੋਸਾ ਤੋੜੇ। ਤਦੋਂ ਉਹ ਹੌਲੀ ਜਿਹੀ ਵਾਪਸ ਆਈ ਅਤੇ ਬਿਸਤਰੇ 'ਤੇ ਮੇਰੇ ਕੋਲ ਲੇਟ ਗਈ। ਲੱਗਿਆ ਸ਼ਾਇਦ ਚੁੱਪਚਾਪ ਕੋਨੇ ਵਿੱਚ ਸੌਂ ਜਾਵੇਗੀ, ਪਰ ਉਹ ਹੌਲੀ ਜਿਹੀ ਮੇਰੇ ਵੱਲ ਸਰਕ ਆਈ। ਮੈਂ ਆਪਣੇ ਆਪ ਨੂੰ ਥੋੜ੍ਹਾ ਪਿੱਛੇ ਕੀਤਾ, ਪਰ ਤਦੋਂ ਉਸ ਨੇ ਮੇਰਾ ਹੱਥ ਫੜ ਲਿਆ ਅਤੇ ਗੱਲਾਂ ਕਰਨ ਲੱਗੀ। ਲਾਕਟ ਦਿਖਾਉਂਦੀ ਹੋਈ ਬੋਲੀ, "ਇਹ ਮੇਰੇ 'ਤੇ ਕਿਹੋ ਜਿਹਾ ਲੱਗ ਰਿਹਾ ਹੈ?" ਉਸ ਦਾ ਚਿਹਰਾ ਬਿਨਾਂ ਕਿਸੇ ਸਜਾਵਟ ਦੇ ਵੀ ਬਹੁਤ ਚਮਕ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਜਿਵੇਂ ਸਿਰਫ਼ ਇੱਕ ਗੱਲ ਸੀ, ਅਣਪਤ। ਮੈਂ ਉਸ ਨੂੰ ਕੁਝ ਦੇਰ ਤੱਕ ਗੱਲਾਂ ਕਰਕੇ ਸੁਆ ਦਿੱਤਾ, ਪਰ ਆਪਣੇ ਆਪ ਸਾਰੀ ਰਾਤ ਕਰਵਟਾਂ ਬਦਲਦਾ ਰਿਹਾ। ਸਵੇਰੇ ਹੁੰਦਿਆਂ ਹੀ ਉੱਠਿਆ ਅਤੇ ਬਾਹਰ ਚਲਾ ਗਿਆ। ਮਾਂ ਨੇ ਪੁੱਛਿਆ, "ਕਿਹੋ ਜਿਹੀ ਲੱਗੀ ਤੇਰੀ ਦੁਲਹਨ?" ਮੈਂ ਥੋੜ੍ਹੀ ਝਿਜਕ ਨਾਲ ਕਿਹਾ, "ਕੁੜੀ ਤਾਂ ਬਹੁਤ ਪਿਆਰੀ ਹੈ, ਪਰ ਉਮਰ ਘੱਟ ਹੈ। ਜੇ ਇਹ ਰਿਸ਼ਤਾ ਦੋ ਸਾਲ ਬਾਅਦ ਹੁੰਦਾ ਤਾਂ ਸ਼ਾਇਦ ਹੋਰ ਵਧੀਆ ਹੁੰਦਾ।" ਮੇਰੀ ਗੱਲ ਸੁਣ ਕੇ ਮਾਂ ਨਾਰਾਜ਼ ਹੋ ਗਈ। ਬੋਲੀ, "ਜਦੋਂ ਉਹ ਬਾਲਗ ਹੈ ਤਾਂ ਵਿਆਹ ਲਈ ਵੀ ਲਾਇਕ ਹੈ। ਹੁਣ ਉਸ ਨਾਲ ਕੋਈ ਦੂਰੀ ਨਾ ਰੱਖ। ਉਹ ਹੁਣ ਤੇਰੀ ਪਤਨੀ ਹੈ, ਉਸ ਨੂੰ ਪੂਰਾ ਹੱਕ ਹੈ। ਜਲਦੀ ਨਾਲ ਦਾਦੀ ਬਣਨ ਦੀ ਖੁਸ਼ਖਬਰੀ ਸੁਣਾਓ।" ਮਾਂ ਦੇ ਕਹਿਣ ਦਾ ਮਤਲਬ ਮੈਂ ਸਮਝ ਗਿਆ ਸੀ, ਪਰ ਮੇਰੇ ਅੰਦਰ ਇੱਕ ਦੁਵਿਧਾ ਜਾਰੀ ਸੀ। ਮੈਂ ਇੱਕ ਮਜਬੂਰ ਮਰਦ ਸੀ ਅਤੇ ਉਹ ਇੱਕ ਨਾਜ਼ੁਕ ਜਿਹੀ ਕੁੜੀ ਸੀ। ਕੀ ਉਹ ਇਸ ਰਿਸ਼ਤੇ ਨੂੰ ਨਿਭਾ ਸਕੇਗੀ? ਉਸੇ ਵੇਲੇ ਉਹ ਕਮਰੇ ਵਿੱਚੋਂ ਤਿਆਰ ਹੋ ਕੇ ਬਾਹਰ ਆਈ। ਮਾਂ ਨੇ ਉਸ ਨੂੰ ਗਲੇ ਲਗਾਇਆ, ਪਿਆਰ ਦਿੱਤਾ। ਮੈਂ ਵੀ ਉਸ ਵੱਲ ਵੇਖਿਆ, ਪਰ ਉਸ ਦੇ ਚਿਹਰੇ 'ਤੇ ਕੋਈ ਮੁਸਕਾਨ ਨਹੀਂ ਸੀ, ਸਿਰਫ਼ ਨਾਰਾਜ਼ਗੀ ਸੀ। ਉਸ ਦੀਆਂ ਅੱਖਾਂ ਜਿਵੇਂ ਕਹਿ ਰਹੀਆਂ ਸਨ ਕਿ ਮੈਂ ਉਸ ਦੇ ਜਜ਼ਬਾਤਾਂ ਨੂੰ ਨਹੀਂ ਸਮਝ ਸਕਿਆ, ਜਦਕਿ ਮੈਂ ਸੋਚ ਰਿਹਾ ਸੀ ਕਿ ਮੈਂ ਉਸ ਲਈ ਸਹੀ ਫੈਸਲਾ ਲੈ ਰਿਹਾ ਹਾਂ। ਸਾਰਾ ਦਿਨ ਉਸ ਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਘੁੰਮਦਾ ਰਿਹਾ। ਸਾਡੇ ਪਰਿਵਾਰ ਵਿੱਚ ਕੁੜੀਆਂ ਦਾ ਵਿਆਹ ਛੋਟੀ ਉਮਰ ਵਿੱਚ ਹੋ ਜਾਂਦਾ ਸੀ। ਮੇਰੀਆਂ ਭੈਣਾਂ ਵੀ ਅਠਾਰਾਂ-ਉੱਨੀ ਸਾਲ ਦੀ ਉਮਰ ਵਿੱਚ ਵਿਦਾ ਹੋ ਗਈਆਂ ਸਨ। ਪਰ ਮੈਂ ਥੋੜ੍ਹਾ ਵੱਖਰਾ ਸੋਚਦਾ ਸੀ। ਮੈਂ ਪੜ੍ਹਾਈ ਕੀਤੀ, ਕਰੀਅਰ ਬਣਾਇਆ ਅਤੇ ਜਦੋਂ ਵਿਆਹ ਲਈ ਹਾਮੀ ਭਰੀ ਤਾਂ ਮਾਂ ਨੇ ਆਪਣੀ ਪਸੰਦ ਦੀ ਕੁੜੀ ਚੰਦ ਦਿਨਾਂ ਵਿੱਚ ਲੱਭ ਲਈ। ਮੈਂ ਸਿਰਫ਼ ਇਸ ਗੱਲ ਨਾਲ ਖੁਸ਼ ਸੀ ਕਿ ਉਹ ਮਾਸੂਮ ਅਤੇ ਸੋਹਣੀ ਹੈ, ਪਰ ਮੈਂ ਕਦੇ ਸੋਚਿਆ ਨਹੀਂ ਸੀ ਕਿ ਉਸ ਦੀ ਮਾਸੂਮੀਅਤ ਮੈਨੂੰ ਇੰਨੀ ਉਲਝਣ ਵਿੱਚ ਪਾ ਦੇਵੇਗੀ। ਹੁਣ ਮੈਂ ਆਪਣੇ ਸੁਪਨਿਆਂ, ਮਾਂ ਦੀਆਂ ਉਮੀਦਾਂ ਅਤੇ ਆਪਣੀ ਪਤਨੀ ਦੀ ਛੋਟੀ ਉਮਰ ਦੇ ਵਿਚਕਾਰ ਉਲਝ ਕੇ ਰਹਿ ਗਿਆ ਸੀ। ਅਗਲੇ ਦਿਨ ਜਦੋਂ ਮੈਂ ਉਸ ਨੂੰ ਵੇਖਿਆ ਤਾਂ ਉਹ ਪਹਿਲੇ ਦਿਨ ਨਾਲੋਂ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ।
ਉਸ ਦੀ ਮਾਸੂਮੀਅਤ ਵਿੱਚ ਇੱਕ ਅਜੀਬ ਕਸ਼ਿਸ਼ ਸੀ। ਮੇਰੀ ਨਜ਼ਰ ਉਸ 'ਤੇ ਠਹਿਰ ਹੀ ਨਹੀਂ ਸੀ ਰਹੀ। ਉਹ ਮੇਰੇ ਲਈ ਕਿਸੇ ਇਮਤਿਹਾਨ ਤੋਂ ਘੱਟ ਨਹੀਂ ਸੀ। ਉਸ ਨੂੰ ਦੇਖ ਕੇ ਮੇਰੇ ਅੰਦਰ ਤਲਬ ਜਾਗ ਉੱਠਦੀ ਸੀ, ਪਰ ਨਾਲ ਹੀ ਘਬਰਾਹਟ ਵੀ ਹੁੰਦੀ ਸੀ। ਮੈਂ ਇੱਕ ਵਾਰ ਉਸ ਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਨਾਰਾਜ਼ ਹੋ ਕੇ ਮੂੰਹ ਮੋੜ ਲਿਆ। ਉਸ ਦੀ ਇਹ ਬਚਕਾਨੀ ਹਰਕਤ ਮੈਨੂੰ ਹਸਾ ਗਈ। ਤਦ ਮੈਨੂੰ ਅਹਿਸਾਸ ਹੋਇਆ ਕਿ ਸ਼ਾਇਦ ਉਹ ਸਵੇਰੇ ਮੇਰੇ ਇਕੱਲੇ ਕਮਰੇ ਵਿੱਚੋਂ ਨਿਕਲ ਜਾਣ 'ਤੇ ਨਾਰਾਜ਼ ਸੀ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇੰਨਾ ਕੁਝ ਮਹਿਸੂਸ ਕਰੇਗੀ। ਪਰ ਫਿਰ ਉਸ ਨੇ ਜੋ ਕਿਹਾ, ਉਹ ਸੁਣ ਕੇ ਮੈਂ ਸੰਨ ਰਹਿ ਗਿਆ। ਉਹ ਬੋਲੀ, "ਤੁਸੀਂ ਮੈਨੂੰ ਛੂਹਿਆ ਵੀ ਨਹੀਂ, ਤੁਸੀਂ ਮੇਰੇ ਤੋਂ ਦੂਰ-ਦੂਰ ਕਿਉਂ ਭੱਜ ਰਹੇ ਹੋ?" ਉਸ ਦੀ ਇਹ ਗੱਲ ਮੈਨੂੰ ਹੈਰਾਨੀ ਵਿੱਚ ਪਾ ਗਈ। ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਇਸ ਤਰ੍ਹਾਂ ਨਾਰਾਜ਼ ਹੋਵੇਗੀ। ਦਰਅਸਲ ਮੈਂ ਤਾਂ ਉਸ ਨੂੰ ਇਸ ਲਈ ਨਜ਼ਰਅੰਦਾਜ਼ ਕਰ ਰਿਹਾ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਉਹ ਹਜੇ ਸੁਹਾਗਰਾਤ ਦੇ ਰਿਸ਼ਤੇ ਨੂੰ ਸਮਝਣ ਦੇ ਕਾਬਲ ਨਹੀਂ ਹੈ। ਮੈਂ ਮੁਸਕਰਾ ਕੇ ਉਸ ਨੂੰ ਜਵਾਬ ਦਿੱਤਾ, "ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਤੂੰ ਮੈਨੂੰ ਬਹੁਤ ਪਿਆਰੀ ਲੱਗੀ ਐਂ ਅਤੇ ਮੈਂ ਆਪਣੇ ਵਿਆਹ ਨਾਲ ਬਹੁਤ ਖੁਸ਼ ਹਾਂ।" ਪਰ ਅੰਦਰੋਂ ਮੈਂ ਹਜੇ ਵੀ ਉਸ ਦੀ ਛੋਟੀ ਉਮਰ ਨੂੰ ਲੈ ਕੇ ਪਰੇਸ਼ਾਨ ਸੀ। ਮੈਂ ਉਸ ਨੂੰ ਸਮਝਾਇਆ, "ਹੁਣ ਅਸੀਂ ਕੁਝ ਸਮੇਂ ਤੱਕ ਸਿਰਫ਼ ਦੋਸਤ ਬਣ ਕੇ ਰਹਾਂਗੇ।" ਪਰ ਉਹ ਜਿਵੇਂ ਮੰਨਣ ਨੂੰ ਤਿਆਰ ਹੀ ਨਹੀਂ ਸੀ। ਗੁੱਸੇ ਵਿੱਚ ਬੋਲੀ, "ਮੈਂ ਕੋਈ ਬੱਚੀ ਨਹੀਂ ਹਾਂ ਜੋ ਤੁਹਾਡੇ ਬਹਿਲਾਵੇ ਵਿੱਚ ਆ ਜਾਵਾਂ।" ਉਸ ਦੀ ਲਾਪਰਵਾਹੀ ਅਤੇ ਮਾਸੂਮੀਅਤ ਦੋਨੇ ਮੈਨੂੰ ਪਾਗਲ ਕਰ ਰਹੇ ਸਨ। ਉਹ ਗੱਲਾਂ ਕਰਦੀ ਹੋਈ ਕਦੇ ਮੇਰੇ ਗਲ ਨਾਲ ਲੱਗ ਜਾਂਦੀ, ਕਦੇ ਸ਼ਰਾਰਤਾਂ ਕਰਦੀ ਅਤੇ ਕਦੇ ਮੇਰੀਆਂ ਅੱਖਾਂ ਵਿੱਚ ਝਾਕਦੀ। ਮੈਂ ਆਪਣੇ ਆਪ ਨੂੰ ਮੁਸ਼ਕਲ ਵਿੱਚ ਪਾਉਂਦਾ, ਪਰ ਉਸ ਦੀ ਮਾਸੂਮੀਅਤ ਹਾਸੀ ਮੈਨੂੰ ਰੋਕ ਦਿੰਦੀ। ਮੇਰੇ ਲਈ ਕੁਝ ਸਾਲ ਇੰਤਜ਼ਾਰ ਕਰਨਾ ਮੁਸ਼ਕਲ ਸੀ, ਪਰ ਮੈਂ ਉਸ ਦੇ ਭੋਲੇਪਣ ਦਾ ਦੀਵਾਨਾ ਹੁੰਦਾ ਜਾ ਰਿਹਾ ਸੀ। ਹਰ ਵੇਲੇ ਇਹੀ ਡਰ ਸਤਾਉਂਦਾ ਸੀ ਕਿ ਜੇ ਮੈਂ ਉਸ ਦੀ ਨਾਸਮਝੀ ਵਿੱਚ ਉਸ ਨਾਲ ਸਰੀਰਕ ਰਿਸ਼ਤਾ ਬਣਾ ਲਿਆ ਤਾਂ ਉਹ ਮੇਰੇ ਤੋਂ ਡਰਨ ਲੱਗੇਗੀ ਅਤੇ ਦੂਰ ਹੋ ਜਾਵੇਗੀ। ਮੈਂ ਉਸ ਤੋਂ ਬਹੁਤ ਵੱਡਾ ਸੀ। ਇੱਕ ਸਤਾਰਾਂ ਸਾਲ ਦੀ ਕੁੜੀ ਦਾ ਦਿਮਾਗ ਅਤੇ ਉਸ ਦੀਆਂ ਖਵਾਹਿਸ਼ਾਂ ਕੀ ਹੁੰਦੀਆਂ ਹਨ, ਇਹ ਸਮਝਣਾ ਮੇਰੇ ਲਈ ਆਸਾਨ ਨਹੀਂ ਸੀ। ਪਰ ਉਹ ਹਰ ਪਲ ਮੇਰੇ ਨੇੜੇ ਆਉਣਾ ਚਾਹੁੰਦੀ ਸੀ। ਜੇ ਮੈਂ ਨਾਂਹ ਕਰ ਦਿੰਦਾ ਤਾਂ ਉਹ ਨਾਰਾਜ਼ ਹੋ ਜਾਂਦੀ, ਗੁੱਸਾ ਕਰਦੀ ਅਤੇ ਫਿਰ ਮੈਂ ਉਸ ਨੂੰ ਪਿਆਰ ਨਾਲ ਮਨਾਉਂਦਾ। ਉਸ ਦੀਆਂ ਪਸੰਦ ਦੀਆਂ ਖਾਣ-ਪੀਣ ਦੀਆਂ ਚੀਜ਼ਾਂ ਲੈ ਕੇ ਉਸ ਦਾ ਮੂਡ ਠੀਕ ਕਰਦਾ। ਕੁਝ ਦਿਨਾਂ ਵਿੱਚ ਹੀ ਮੇਰੀ ਪਤਨੀ ਮੇਰੀ ਆਦਤ ਬਣ ਗਈ ਸੀ। ਜਦੋਂ ਮੈਂ ਦਫ਼ਤਰ ਤੋਂ ਵਾਪਸ ਆਉਂਦਾ ਤਾਂ ਉਹ ਮੇਰੇ ਨੇੜੇ-ਤੇੜੇ ਮੰਡਰਾਉਂਦੀ ਰਹਿੰਦੀ, ਮੇਰੇ ਨਾਲ ਗੱਲਾਂ ਕਰਦੀ, ਸ਼ਰਾਰਤਾਂ ਕਰਦੀ ਅਤੇ ਮੈਂ ਬਸ ਉਸ ਨੂੰ ਵੇਖਦਾ ਰਹਿੰਦਾ, ਮੁਸਕਰਾਉਂਦਾ ਰਹਿੰਦਾ। ਸਾਡਾ ਰਿਸ਼ਤਾ ਹੁਣ ਮਜ਼ਬੂਤ ਹੋ ਚੁੱਕਾ ਸੀ। ਉਸ ਦੀ ਮੁਸਕਰਾਹਟ ਵੇਖ ਕੇ ਲੱਗਦਾ ਸੀ ਕਿ ਸਭ ਕੁਝ ਠੀਕ ਹੋ ਜਾਵੇਗਾ। ਪਰ ਰਾਤ ਦੇ ਸਮੇਂ ਸਾਡੇ ਵਿਚਕਾਰ ਹੁਣ ਵੀ ਇੱਕ ਅਦਿੱਖ ਪਰਦਾ ਸੀ ਅਤੇ ਉਹ ਦੂਰੀ ਮੈਂ ਹੀ ਬਣਾਈ ਰੱਖੀ ਸੀ। ਮਾਂ ਮੈਨੂੰ ਵੇਖ ਕੇ ਬਹੁਤ ਖੁਸ਼ ਰਹਿੰਦੀ, ਹਰ ਰੋਜ਼ ਦੁਆਵਾਂ ਕਰਦੀ, "ਜਲਦੀ ਮੈਨੂੰ ਪੋਤਾ ਦੇ ਦਿਓ, ਬਹੂ ਬਹੁਤ ਪਿਆਰੀ ਹੈ।" ਮਾਂ ਦੀਆਂ ਖੁਆਇਸ਼ਾਂ ਸੁਣ ਕੇ ਮੇਰੀ ਪਤਨੀ ਬੇਚੈਨ ਹੋ ਜਾਂਦੀ। ਉਹ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦੀ, ਪਰ ਮੈਂ ਹਰ ਵਾਰ ਆਪਣੇ ਆਪ ਨੂੰ ਰੋਕ ਲੈਂਦਾ, ਉਸ ਨੂੰ ਵੀ ਦੂਰ ਕਰ ਦਿੰਦਾ। ਮੈਂ ਆਪਣੀ ਸੋਚ ਨਾਲ ਲੜ ਰਿਹਾ ਸੀ। ਕਈ ਵਾਰ ਸੋਚਿਆ ਕਿ ਸਭ ਕੁਝ ਭੁੱਲ ਕੇ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਅਪਣਾਵਾਂ, ਮਾਂ ਦੀ ਇੱਛਾ ਪੂਰੀ ਕਰਾਂ, ਪਰ ਹਰ ਵਾਰ ਮੇਰਾ ਜ਼ਮੀਰ ਮੈਨੂੰ ਰੋਕ ਦਿੰਦਾ। ਮੈਂ ਉਸ ਦੀ ਗੋਰੀ ਰੰਗਤ, ਨਾਜ਼ੁਕ ਬਦਨ ਅਤੇ ਮਾਸੂਮੀਅਤ ਨੂੰ ਵੇਖ ਕੇ ਬੇਕਾਬੂ ਹੋ ਜਾਂਦਾ, ਪਰ ਮੈਨੂੰ ਲੱਗਦਾ ਕਿ ਜੇ ਇੱਕ ਵਾਰ ਮੈਂ ਉਸ ਨੂੰ ਆਪਣੇ ਨੇੜੇ ਕਰ ਲਿਆ ਤਾਂ ਫਿਰ ਆਪਣੇ 'ਤੇ ਕਾਬੂ ਪਾਉਣਾ ਮੁਸ਼ਕਲ ਹੋ ਜਾਵੇਗਾ। ਵਿਆਹ ਨੂੰ ਦੋ ਮਹੀਨੇ ਹੋ ਚੁੱਕੇ ਸਨ। ਇਹਨਾਂ ਦੋ ਮਹੀਨਿਆਂ ਵਿੱਚ ਕਈ ਵਾਰ ਮੈਂ ਉਸ ਨੂੰ ਆਪਣੇ ਤੋਂ ਦੂਰ ਕਰ ਚੁੱਕਾ ਸੀ ਅਤੇ ਹਰ ਵਾਰ ਉਹ ਮੇਰੇ ਤੋਂ ਨਾਰਾਜ਼ ਹੋ ਜਾਂਦੀ ਸੀ। ਇੱਕ ਦਿਨ ਜਦੋਂ ਮੈਂ ਦਫ਼ਤਰ ਤੋਂ ਘਰ ਪਰਤਿਆ ਤਾਂ ਮਾਹੌਲ ਕੁਝ ਬਦਲਿਆ-ਬਦਲਿਆ ਜਿਹਾ ਸੀ। ਮੇਰੀ ਪਤਨੀ ਗੰਭੀਰ ਜਿਹੀ ਲੱਗ ਰਹੀ ਸੀ। ਮਾਂ ਵੀ ਚੁੱਪ ਸੀ, ਜ਼ਿਆਦਾ ਗੱਲ ਨਹੀਂ ਕਰ ਰਹੀ ਸੀ। ਪਹਿਲਾਂ ਜਦੋਂ ਮੈਂ ਘਰ ਆਉਂਦਾ ਸੀ ਤਾਂ ਮਾਂ ਅਤੇ ਪਤਨੀ ਇਕੱਠੇ ਬੈਠ ਕੇ ਗੱਲਾਂ ਕਰਦੀਆਂ, ਹੱਸਦੀਆਂ, ਪਰ ਅੱਜ ਮੇਰੀ ਪਤਨੀ ਇੱਕ ਕੋਨੇ ਵਿੱਚ ਸਿਰ ਝੁਕਾਏ ਬੈਠੀ ਸੀ ਅਤੇ ਮਾਂ ਕੰਮ ਵਿੱਚ ਲੱਗੀ ਹੋਈ ਸੀ। ਬਿਲਕੁਲ ਚੁੱਪ। ਮਾਹੌਲ ਦੀ ਇਸ ਸੰਜੀਦਗੀ ਨੂੰ ਮਹਿਸੂਸ ਕਰਦੇ ਹੋਏ ਮੈਂ ਮਾਂ ਦੇ ਕੋਲ ਬੈਠ ਗਿਆ। ਮਾਂ ਨੇ ਮੇਰਾ ਮੱਥਾ ਚੁੰਮਿਆ, ਮੈਨੂੰ ਦੁਆਵਾਂ ਦਿੱਤੀਆਂ ਅਤੇ ਮੇਰੀ ਪਤਨੀ ਇੱਕ ਨਜ਼ਰ ਮੈਨੂੰ ਵੇਖ ਕੇ ਚੁੱਪਚਾਪ ਕਮਰੇ ਵਿੱਚ ਚਲੀ ਗਈ। ਮੈਂ ਮਹਿਸੂਸ ਕੀਤਾ ਕਿ ਮੇਰੀ ਮਾਂ ਅਤੇ ਪਤਨੀ ਵਿਚਕਾਰ ਕੋਈ ਗੱਲ ਜ਼ਰੂਰ ਹੋਈ ਹੈ, ਕੋਈ ਅਜਿਹਾ ਝਗੜਾ ਜਿਸ ਦੀ ਵਜ੍ਹਾ ਸ਼ਾਇਦ ਮੈਂ ਹੀ ਸੀ। ਪਰ ਪਹੁੰਚਦਿਆਂ ਹੀ ਮੈਂ ਮਾਂ ਤੋਂ ਕੁਝ ਪੁੱਛ ਨਾ ਸਕਿਆ। ਨਾ ਮਾਂ ਨੇ ਮੈਨੂੰ ਕੁਝ ਕਿਹਾ, ਨਾ ਹੀ ਮੈਂ ਹਿੰਮਤ ਕੀਤੀ। ਮੈਂ ਇੰਤਜ਼ਾਰ ਕਰਦਾ ਰਿਹਾ, ਪਰ ਮੇਰੀ ਪਤਨੀ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੀ। ਮਾਂ ਨੇ ਦੱਸਿਆ ਕਿ ਉਹ ਪਹਿਲਾਂ ਹੀ ਖਾਣਾ ਖਾ ਚੁੱਕੀ ਸੀ। ਮੈਂ ਮਾਂ ਨਾਲ ਚੁੱਪਚਾਪ ਖਾਣਾ ਖਾਧਾ ਅਤੇ ਜਦੋਂ ਰਾਤ ਨੂੰ ਆਪਣੇ ਕਮਰੇ ਵਿੱਚ ਪਹੁੰਚਿਆ ਤਾਂ ਦੇਖਿਆ ਕਿ ਉਹ ਬਿਸਤਰੇ 'ਤੇ ਇੱਕ ਪਾਸੇ ਮੂੰਹ ਮੋੜ ਕੇ ਲੇਟੀ ਹੋਈ ਸੀ। ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਵਿਵਹਾਰ ਸਰਦ ਸੀ, ਬਿਲਕੁਲ ਖਾਮੋਸ਼। ਉਸ ਰਾਤ ਉਹ ਮੇਰੇ ਤੋਂ ਬਿਲਕੁਲ ਵੱਖਰੀ ਸੀ। ਮੈਂ ਥੱਕਿਆ ਹੋਇਆ ਸੀ, ਇਸ ਲਈ ਆਪਣੀ ਥਾਂ 'ਤੇ ਲੇਟ ਕੇ ਸੌਂ ਗਿਆ। ਪਰ ਰਾਤ ਦੇ ਦੂਜੇ ਪਹਿਰ ਨੀਂਦ ਵਿੱਚ ਮੈਨੂੰ ਕਿਸੇ ਨਰਮ ਵਜੂਦ ਦਾ ਸਪਰਸ਼ ਮਹਿਸੂਸ ਹੋਇਆ। ਮੈਂ ਕਰਵਟ ਬਦਲਣ ਦੀ ਕੋਸ਼ਿਸ਼ ਕਰਨ ਲੱਗਾ, ਪਰ ਮੇਰਾ ਸਰੀਰ ਜਿਵੇਂ ਕਿਤੇ ਅਟਕਿਆ ਹੋਇਆ ਸੀ। ਨੀਂਦ ਵਿੱਚ ਹੀ ਕੁਝ ਅਜੀਬ ਮਹਿਸੂਸ ਹੋ ਰਿਹਾ ਸੀ। ਅੱਖਾਂ ਹੌਲੀ-ਹੌਲੀ ਖੋਲ੍ਹੀਆਂ ਅਤੇ ਜੋ ਵੇਖਿਆ, ਉਸ ਨੇ ਮੈਨੂੰ ਚੌਂਕਾ ਦਿੱਤਾ। ਮੇਰੀ ਪਤਨੀ ਮੇਰੇ ਕੋਲ ਬੈਠੀ ਸੀ ਅਤੇ ਮੇਰੇ ਹੱਥ-ਪੈਰ ਮਜ਼ਬੂਤ ਕੱਪੜੇ ਨਾਲ ਬੰਨ੍ਹੇ ਹੋਏ ਸਨ। ਮੈਂ ਸੁੰਨ ਰਹਿ ਗਿਆ। ਹੈਰਤ ਨਾਲ ਪੁੱਛਿਆ, "ਇਹ ਕੀ ਹੈ? ਤੂੰ ਮੈਨੂੰ ਕਿਉਂ ਬੰਨ੍ਹਿਆ ਹੈ?" ਉਹ ਮੁਸਕਰਾਈ ਅਤੇ ਮੋਢੇ ਉਚਕਾਉਂਦੇ ਹੋਏ ਬੋਲੀ, "ਕਿਉਂਕਿ ਤੁਸੀਂ ਮੈਨੂੰ ਮਨਾਉਂਦੇ ਰਹੇ ਅਤੇ ਹੁਣ ਮੈਂ ਮੰਨ ਗਈ ਹਾਂ।" ਉਸ ਦੀਆਂ ਅੱਖਾਂ ਵਿੱਚ ਉਹੀ ਪੁਰਾਣੀ ਸ਼ਰਾਰਤ ਚਮਕ ਰਹੀ ਸੀ। ਮੈਂ ਡੂੰਘਾ ਸਾਹ ਲਿਆ ਅਤੇ ਉਸ ਨੂੰ ਕਿਹਾ ਕਿ ਠੀਕ ਹੈ, ਹੁਣ ਇਹ ਖੋਲ੍ਹ ਦੇ, ਬੈਠ ਕੇ ਗੱਲ ਕਰੀਏ। ਪਰ ਉਹ ਨਹੀਂ ਮੰਨੀ। ਸਿਰ ਹਿਲਾਉਂਦੀ ਹੋਈ ਬੋਲੀ, "ਮੈਂ ਮੰਨ ਗਈ ਹਾਂ, ਪਰ ਜੋ ਕੁਝ ਅੱਜ ਮੇਰੇ ਨਾਲ ਹੋਇਆ, ਉਸ ਦਾ ਹਿਸਾਬ ਤਾਂ ਦੇਵਾਂਗੀ।" ਮੈਂ ਅਚੰਭਿਤ ਸੀ। ਉਸ ਦੀਆਂ ਗੱਲਾਂ ਵਿੱਚ ਇਸ ਵਾਰ ਮਜ਼ਾਕ ਘੱਟ ਅਤੇ ਠਹਿਰਾਵ ਜ਼ਿਆਦਾ ਸੀ। ਮੈਂ ਨਰਮੀ ਨਾਲ ਪੁੱਛਿਆ, "ਅੱਜ ਮਾਂ ਨਾਲ ਕੀ ਹੋਇਆ ਸੀ? ਕੁਝ ਗੱਲ ਤਾਂ ਦੱਸ।"
ਪਰ ਉਸ ਨੇ ਮੇਰੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਅਤੇ ਚੁੱਪਚਾਪ ਮੇਰੇ ਹੋਰ ਨੇੜੇ ਆ ਗਈ। ਮੈਂ ਵਾਰ-ਵਾਰ ਕਹਿੰਦਾ ਰਿਹਾ, "ਖੋਲ੍ਹ ਦੇ, ਗੱਲ ਕਰਨੀ ਹੈ।" ਪਰ ਉਹ ਹਰ ਵਾਰ ਹੋਰ ਨੇੜੇ ਆਉਂਦੀ ਗਈ। ਫੇਰ ਮੇਰੇ ਚਿਹਰੇ 'ਤੇ ਝੁਕ ਕੇ ਬੋਲੀ, "ਤੁਸੀਂ ਇੰਜ ਬੰਨ੍ਹੇ ਹੋਏ ਜ਼ਿਆਦਾ ਚੰਗੇ ਲੱਗਦੇ ਹੋ। ਇਸ ਤਰ੍ਹਾਂ ਤੁਸੀਂ ਮੈਨੂੰ ਦੂਰ ਨਹੀਂ ਕਰ ਸਕੋਗੇ।" ਮੈਂ ਅੰਦਰੋਂ ਘਬਰਾ ਗਿਆ। ਉਸ ਦੀਆਂ ਇਹ ਮਾਸੂਮ ਜਿਹੀਆਂ ਸ਼ਰਾਰਤਾਂ ਮੈਨੂੰ ਹਮੇਸ਼ਾ ਪਸੰਦ ਸਨ, ਪਰ ਅੱਜ ਕੁਝ ਵੱਖਰਾ ਸੀ। ਮੈਂ ਫਿਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, "ਵੇਖ, ਇਹ ਮਜ਼ਾਕ ਨਹੀਂ, ਮੈਨੂੰ ਖੋਲ੍ਹ।" ਪਰ ਉਸ ਦੀਆਂ ਅੱਖਾਂ ਵਿੱਚ ਹੁਣ ਸ਼ਰਾਰਤ ਦੀ ਥਾਂ ਇੱਕ ਅਜੀਬ ਜਿਹੀ ਸੰਜੀਦਗੀ ਉਤਰ ਆਈ ਸੀ। ਉਹ ਬਿਲਕੁਲ ਮੇਰੇ ਉੱਤੇ ਆ ਚੁੱਕੀ ਸੀ ਅਤੇ ਪਹਿਲੀ ਵਾਰ ਮੈਂ ਵੇਖਿਆ ਕਿ ਉਸ ਦੀ ਮਾਸੂਮੀਅਤ ਦੇ ਪਿੱਛੇ ਇੱਕ ਪਰਿਪੱਕ ਕੁੜੀ ਲੁਕੀ ਹੋਈ ਸੀ, ਜੋ ਮੈਨੂੰ ਪੂਰੀ ਤਰ੍ਹਾਂ ਆਪਣਾ ਮੰਨ ਚੁੱਕੀ ਸੀ। ਮੈਂ ਬੌਖਲਾ ਗਿਆ। ਫੇਰ ਤੋਂ ਹੱਥ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਅਗਲੇ ਹੀ ਪਲ ਉਸ ਨੇ ਕੁਝ ਅਜਿਹਾ ਕਰ ਦਿੱਤਾ, ਮੈਂ ਪੂਰੀ ਤਰ੍ਹਾਂ ਨਿਸ਼ਬਕ ਅਤੇ ਹੱਕਾ-ਬੱਕਾ ਰਹਿ ਗਿਆ। ਅਗਲੇ ਦਿਨ ਜਦੋਂ ਮੈਂ ਮਾਂ ਦੇ ਸਾਹਮਣੇ ਗਿਆ ਤਾਂ ਉਹਨਾਂ ਨੇ ਵੇਖਦਿਆਂ ਹੀ ਨਜ਼ਰਾਂ ਚੁਰਾ ਲਈਆਂ। ਮਾਂ ਪੁੱਛਣ ਲੱਗੀ ਕਿ ਮੇਰੀ ਪਤਨੀ ਹੁਣ ਤੱਕ ਕਮਰੇ ਵਿੱਚੋਂ ਬਾਹਰ ਕਿਉਂ ਨਹੀਂ ਆਈ। ਮੈਂ ਮਾਂ ਦੇ ਕੋਲ ਸਿਰ ਫੜ ਕੇ ਬੈਠ ਗਿਆ ਅਤੇ ਕਿਹਾ, "ਤੁਸੀਂ ਐਨੀ ਛੋਟੀ ਕੁੜੀ ਨੂੰ ਬਹੂ ਬਣਾ ਕੇ ਤਾਂ ਲੈ ਆਏ, ਪਰ ਉਸ ਨੂੰ ਸਮਝਾਉਣ ਦੀ ਬਜਾਏ ਇਲਜ਼ਾਮ ਲਾਉਣ ਲੱਗ ਪਏ।" ਮੈਨੂੰ ਯਾਦ ਸੀ ਕਿ ਵਿਆਹ ਵੇਲੇ ਮਾਂ ਸਭ ਦੇ ਸਾਹਮਣੇ ਕਹਿ ਰਹੀ ਸੀ, "ਇਹ ਮੇਰੀ ਬਹੂ ਨਹੀਂ, ਮੇਰੀ ਧੀ ਹੈ। ਮੈਂ ਇਸ ਨੂੰ ਧੀ ਬਣਾ ਕੇ ਰੱਖਾਂਗੀ, ਕਦੇ ਖੜੂਸ ਸੱਸ ਨਹੀਂ ਬਣਾਂਗੀ।" ਪਰ ਵਿਆਹ ਦੇ ਦੋ ਹੀ ਮਹੀਨਿਆਂ ਵਿੱਚ ਮਾਂ ਦਾ ਸਬਰ ਜਵਾਬ ਦੇ ਗਿਆ ਸੀ ਅਤੇ ਇੱਕ ਦਿਨ ਜਦੋਂ ਮੈਂ ਕੰਮ 'ਤੇ ਗਿਆ ਹੋਇਆ ਸੀ, ਮਾਂ ਨੇ ਮੇਰੀ ਪਤਨੀ ਨੂੰ ਝਿੜਕਦੇ ਹੋਏ ਕਈ ਗੱਲਾਂ ਕਹਿ ਦਿੱਤੀਆਂ ਸਨ। ਜਦੋਂ ਮੈਂ ਇਸ 'ਤੇ ਨਾਰਾਜ਼ਗੀ ਜਤਾਈ ਤਾਂ ਮਾਂ ਗੁੱਸੇ ਵਿੱਚ ਬੋਲੀ, "ਮੈਂ ਉਸ ਨੂੰ ਧੀ ਹੀ ਮੰਨਿਆ ਹੈ, ਪਰ ਆਪਣੀਆਂ ਧੀਆਂ ਦੀ ਵੀ ਅਜਿਹੀ ਲਾਪਰਵਾਹੀ ਬਰਦਾਸ਼ਤ ਨਹੀਂ ਕਰਦੀ। ਵਿਆਹੁਤਾ ਕੁੜੀ ਨੂੰ ਜ਼ਿੰਮੇਵਾਰ ਹੋਣਾ ਪੈਂਦਾ ਹੈ, ਪਰ ਇਹ ਤਾਂ ਹੁਣ ਤੱਕ ਤੇਰੇ ਸਾਹਮਣੇ ਬੱਚੀ ਬਣੀ ਹੋਈ ਹੈ।" ਮੈਂ ਚੁੱਪ ਹੋ ਗਿਆ। ਰਾਤ ਦਾ ਉਹ ਮੰਜ਼ਰ ਯਾਦ ਆ ਗਿਆ ਜਦੋਂ ਮੇਰੀ ਪਤਨੀ ਮੇਰੇ ਸਮਝਾਉਣ 'ਤੇ ਮੇਰੇ ਕੋਲ ਸਿਰ ਰੱਖ ਕੇ ਰੋ ਰਹੀ ਸੀ। ਉਹ ਕਹਿ ਰਹੀ ਸੀ, "ਤੁਸੀਂ ਮੈਨੂੰ ਆਪਣੇ ਨੇੜੇ ਨਹੀਂ ਆਉਣ ਦਿੰਦੇ। ਸਿਰਫ਼ ਮਾਂ ਨੇ ਹੀ ਨਹੀਂ, ਤੁਹਾਡੇ ਰਵੱਈਏ ਨੇ ਵੀ ਮੈਨੂੰ ਬੱਚਾ ਸਮਝਿਆ ਹੈ। ਇਸ ਲਈ ਮਾਂ ਨੂੰ ਵੀ ਲੱਗਿਆ ਕਿ ਮੈਂ ਬੱਚੀ ਹੀ ਹਾਂ ਅਤੇ ਉਹਨਾਂ ਨੇ ਮੈਨੂੰ ਉਹ ਸਭ ਗੱਲਾਂ ਸੁਣਾ ਦਿੱਤੀਆਂ।" ਉਸ ਦਾ ਦਰਦ ਮੇਰੀ ਖਾਮੋਸ਼ੀ ਤੋਂ ਕਿਤੇ ਜ਼ਿਆਦਾ ਗੂੰਜ ਰਿਹਾ ਸੀ। ਮੈਂ ਸ਼ਰਮਿੰਦਾ ਹੋ ਕੇ ਚੁੱਪ ਬੈਠਾ ਰਹਿ ਗਿਆ। ਮੇਰੇ ਸਾਰੇ ਤਰਕ, ਮੇਰੀ ਹਰ ਝਿਜਕ ਉਸ ਰਾਤ ਦਮ ਤੋੜ ਚੁੱਕੀ ਸੀ। ਵਿਆਹ ਤੋਂ ਬਾਅਦ ਪਹਿਲੀ ਵਾਰ ਮੈਂ ਉਸ ਨੂੰ ਇੰਨਾ ਟੁੱਟਿਆ ਹੋਇਆ ਵੇਖਿਆ ਸੀ। ਮੈਂ ਸਮਝ ਰਿਹਾ ਸੀ ਕਿ ਉਹ ਬਹੁਤ ਛੋਟੀ ਹੈ, ਸ਼ਾਇਦ ਸਾਡੇ ਰਿਸ਼ਤੇ ਨੂੰ ਨਹੀਂ ਸਮਝ ਸਕੇਗੀ। ਪਰ ਸੱਚ ਇਹ ਸੀ ਕਿ ਉਹ ਮੇਰੇ ਤੋਂ ਕਿਤੇ ਜ਼ਿਆਦਾ ਸਮਝਦਾਰ ਨਿਕਲੀ। ਉਹ ਫਿਲਮਾਂ ਵੇਖ ਕੇ, ਕਹਾਣੀਆਂ ਪੜ੍ਹ ਕੇ ਵਿਆਹ ਅਤੇ ਪਤੀ-ਪਤਨੀ ਦੇ ਰਿਸ਼ਤੇ ਨੂੰ ਪਹਿਲਾਂ ਹੀ ਸਮਝ ਚੁੱਕੀ ਸੀ। ਉਹ ਦੋ ਮਹੀਨਿਆਂ ਤੱਕ ਮੇਰੇ ਨੇੜੇ ਆਉਣ ਦੀ ਕੋਸ਼ਿਸ਼ ਕਰਦੀ ਰਹੀ। ਮੈਂ ਹਰ ਵਾਰ ਠੰਡਾ ਰਵੱਈਆ ਅਪਣਾਉਂਦਾ ਰਿਹਾ ਅਤੇ ਉਹ ਹਰ ਵਾਰ ਮਾਯੂਸ ਹੁੰਦੀ ਰਹੀ। ਉਸ ਰਾਤ ਵੀ ਜਦੋਂ ਉਹ ਮੇਰੇ ਨਾਲ ਜ਼ਬਰਦਸਤੀ ਨੇੜੇ ਆਉਣ ਲੱਗੀ, ਅਤੇ ਮੈਂ ਫਿਰ ਉਸ ਨੂੰ ਰੋਕ ਦਿੱਤਾ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਇਕਲੌਤਾ ਪੁੱਤਰ ਸੀ। ਮਾਂ ਦੀ ਹਰ ਦੁਆ ਵਿੱਚ ਪੋਤੇ ਦੀ ਖ਼ਵਾਹਿਸ਼ ਹੁੰਦੀ ਸੀ, ਪਰ ਮੈਂ ਆਪਣੇ ਆਪ ਉਸ ਰਿਸ਼ਤੇ ਨੂੰ ਅਧੂਰਾ ਰੱਖੇ ਬੈਠਾ ਸੀ। ਨਾ ਮਾਂ ਗਲਤ ਸੀ, ਨਾ ਮੇਰੀ ਪਤਨੀ। ਗਲਤੀ ਸਿਰਫ਼ ਮੇਰੀ ਸੀ, ਜੋ ਆਪਣੀ ਸੋਹਣੀ ਪਤਨੀ ਨੂੰ ਪੂਰੀ ਤਰ੍ਹਾਂ ਅਪਣਾ ਨਹੀਂ ਸਕਿਆ ਸੀ। ਮੇਰੀ ਪਤਨੀ ਨੇ ਉਸ ਰਾਤ ਮੇਰੇ ਹੱਥ ਖੋਲ੍ਹ ਦਿੱਤੇ ਅਤੇ ਮੇਰੇ ਤੋਂ ਦੂਰ ਜਾ ਕੇ ਬੈਠ ਗਈ, ਪਰ ਮੈਂ ਤਾਂ ਉਸ ਤੋਂ ਦੂਰ ਜਾਣ ਦੀ ਸੋਚ ਵੀ ਨਹੀਂ ਸਕਦਾ ਸੀ। ਮੈਂ ਉੱਠ ਕੇ ਉਸ ਦੇ ਕੋਲ ਗਿਆ, ਉਸ ਨੂੰ ਗਲੇ ਲਗਾਇਆ, ਮਾਫ਼ੀ ਮੰਗੀ ਅਤੇ ਕਿਹਾ ਕਿ ਹੁਣ ਮੈਂ ਸਭ ਕੁਝ ਠੀਕ ਕਰ ਦਿਆਂਗਾ। ਸਵੇਰੇ ਮੈਂ ਮਾਂ ਦੇ ਸਾਹਮਣੇ ਵੀ ਆਪਣੀ ਗਲਤੀ ਕਬੂਲ ਕੀਤੀ। ਮਾਂ ਨੇ ਪਹਿਲਾਂ ਮੈਨੂੰ ਝਿੜਕਿਆ, ਪਰ ਫਿਰ ਬਹੂ ਤੋਂ ਖੁੱਲ੍ਹੇ ਦਿਲ ਨਾਲ ਮਾਫ਼ੀ ਮੰਗੀ। ਉਹਨਾਂ ਦੋਹਾਂ ਦੀ ਨਾਰਾਜ਼ਗੀ ਦੂਰ ਹੋਈ ਤਾਂ ਮੈਨੂੰ ਸਕੂਨ ਮਿਲਿਆ ਅਤੇ ਮੇਰੀ ਪਤਨੀ ਨਾਲ ਮੇਰਾ ਰਿਸ਼ਤਾ ਹੁਣ ਸੱਚਮੁੱਚ ਇੱਕ ਮੁਕੰਮਲ ਰਿਸ਼ਤਾ ਬਣ ਗਿਆ ਸੀ। ਸਾਡੇ ਵਿਆਹ ਨੂੰ ਹੁਣ ਦਸ ਮਹੀਨੇ ਬੀਤ ਚੁੱਕੇ ਸਨ। ਇਹਨਾਂ ਮਹੀਨਿਆਂ ਵਿੱਚ ਮੈਂ ਆਪਣੀ ਪਤਨੀ ਨੂੰ ਪੂਰਾ ਸਤਿਕਾਰ, ਪਿਆਰ ਅਤੇ ਸਮਝ ਦੇਣ ਦੀ ਕੋਸ਼ਿਸ਼ ਕੀਤੀ। ਅੱਜ ਉਹ ਮਾਂ ਬਣਨ ਵਾਲੀ ਹੈ ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਨੇ ਕਦੇ ਆਪਣੀ ਛੋਟੀ ਉਮਰ ਨੂੰ ਸਾਡੇ ਰਿਸ਼ਤੇ ਦੇ ਵਿਚਕਾਰ ਨਹੀਂ ਆਉਣ ਦਿੱਤਾ। ਤਦ ਮੈਨੂੰ ਅਹਿਸਾਸ ਹੋਇਆ ਕਿ ਉਮਰ ਸਿਰਫ਼ ਇੱਕ ਅੰਕ ਹੈ। ਅਸਲ ਗੱਲ ਇਹ ਹੈ ਕਿ ਜਦੋਂ ਇੱਕ ਪਤੀ ਆਪਣੀ ਪਤਨੀ ਨੂੰ ਸੱਚਾ ਸਤਿਕਾਰ, ਭਰੋਸਾ ਅਤੇ ਪਿਆਰ ਦਿੰਦਾ ਹੈ, ਉਸ ਨੂੰ ਸੰਭਾਲ ਕੇ ਰੱਖਦਾ ਹੈ, ਤਾਂ ਉਹ ਕੁੜੀ ਉਮਰ ਤੋਂ ਨਹੀਂ, ਆਪਣੇ ਜਜ਼ਬਾਤਾਂ ਅਤੇ ਸਮਰਪਣ ਨਾਲ ਵੱਡੀ ਹੋ ਜਾਂਦੀ ਹੈ ਅਤੇ ਤਦ ਉਸ ਦਾ ਸੰਸਾਰ ਸਿਰਫ਼ ਖੁਸ਼ੀਆਂ ਨਾਲ ਭਰ ਜਾਂਦਾ ਹੈ। ਉਮੀਦ ਹੈ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇਗੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ, ਆਪਣੇ ਦੋਸਤਾਂ ਨਾਲ ਸਾਂਝੀ ਕਰੋ ਅਤੇ ਹੇਠਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸੋ। ਅਜਿਹੀਆਂ ਹੀ ਦਿਲਚਸਪ ਅਤੇ ਜਜ਼ਬਾਤੀ ਕਹਾਣੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਨਾਲ। ਧੰਨਵਾਦ।